ਪਿਛਲੇ ਦਿਨੀਂ ਪਹਾੜਾਂ 'ਚ ਲਗਾਤਾਰ ਹੋ ਰਹੀ ਬਰਸਾਤ ਦੇ ਚੱਲਦਿਆਂ ਜਿੱਥੇ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਵਰਗੇ ਮਾਹੌਲ ਨੇ, ਉੱਥੇ ਹੀ ਡੇਰਾ ਬਾਬਾ ਨਾਨਕ ਦੇ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਤੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਹਾਲਾਤ ਇੱਦਾਂ ਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਸਵੀਰਾਂ ਦੇ ਵਿੱਚ ਇਹ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਨਾਲ ਬਣਿਆ ਦਰਸ਼ਨ ਸਥਲ ਹੈ ਅਤੇ ਦਰਸ਼ਨ ਸਥਲ ਦੇ ਉੱਤੇ ਇਸ ਵਕਤ ਕਾਫੀ ਪਾਣੀ ਜਿਹੜਾ ਉਹ ਭਰਿਆ ਹੋਇਆ ਔਰ ਬਸੰਤਰ ਨਾਲਾ ਵਾ, ਇਹ ਨਾਲੇ ਦਾ ਪਾਣੀ ਹੈ ਔਰ ਰਾਵੀ ਦਰਿਆ ਦਾ ਹੀ ਪਾਣੀ ਹੈ ਜਿਹੜਾ ਇਹ ਪਾਣੀ ਇਸ ਵਕਤ ਤੁਸੀਂ ਦੇਖ ਰਹੇ ਹੋ। ਔਰ ਕਾਫੀ ਪਾਣੀ ਇਸ ਵਕਤ ਇੱਥੇ ਭਰਿਆ ਹੋਇਆ ਔਰ ਉਸ ਤੋਂ ਬਾਅਦ ਇਹ ਪਾਣੀ ਅਗਰ ਜ਼ਿਆਦਾ ਭਰਦਾ ਤੇ ਇਸ ਦਾ ਨੁਕਸਾਨ ਜਿਹੜਾ ਹੋ ਸਕਦਾ, ਕਿਉਂਕਿ ਧੁੱਸੀ ਬੰਨ੍ਹ ਤੇ ਬਣਿਆ ਹੋਇਆ ਹੈ ਦਰਸ਼ਨ ਸਥਲ ਔਰ ਲੋਕ ਵੀ ਇਸ ਪਾਣੀ ਨੂੰ ਦੇਖਣ ਵਾਸਤੇ ਦਰਸ਼ਨ ਸਥਲ ਤੇ ਪਹੁੰਚੇ ਹੋਏ ਹਨ। ਅਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਦਰਸ਼ਨ ਸਥਲ ਤੇ ਪਾਣੀ ਨੂੰ ਦੇਖਣ ਵਾਸਤੇ ਲੋਕ ਜਮ੍ਹਾਂ ਹੋਏ ਹੋਏ ਹਨ ਅਤੇ ਇਹ ਪਾਣੀ ਅਗਰ ਬਰਸਾਤ ਇੱਦਾਂ ਹੀ ਪੈਂਦੀ ਹੈ ਔਰ ਪਾਣੀ ਇੱਦਾਂ ਹੀ ਭਰਦਾ ਰਹਿੰਦਾ ਤਾਂ ਕਿਤੇ ਨਾ ਕਿਤੇ ਇਹ ਖਤਰੇ ਦੀ ਘੰਟੀ ਹੈ, ਕਿਉਂਕਿ ਦਰਸ਼ਨ ਸਥਲ ਜਿਹੜਾ ਉਹ ਧੁੱਸੀ ਬੰਨ੍ਹ ਤੇ ਬਣਿਆ ਔਰ ਧੁੱਸੀ ਬੰਨ੍ਹ ਜਿਹੜੀ ਆ ਪਾਣੀ ਦੇ ਇਸ ਜਮਾਵੜੇ ਨੂੰ ਸਹਿਣ ਨਹੀਂ ਕਰ ਪਾਵੇਗੀ। ਪ੍ਰਸ਼ਾਸਨ ਦਾ ਅਧਿਕਾਰੀ ਫਿਲਹਾਲ ਇੱਥੇ ਕੋਈ ਨਹੀਂ ਹੈ, ਪਰ ਲੋਕ ਜਿਹੜੇ ਨੇ ਉਹ ਜ਼ਰੂਰ ਇੱਥੇ ਪਹੁੰਚੇ ਹੋਏ ਹਨ। ਇਹ ਉਹੀ ਦਰਸ਼ਨ ਸਥਲ ਹੈ ਜਿੱਥੇ ਖੁੱਲ੍ਹੀ ਅੱਖ ਦੇ ਨਾਲ ਦੂਰਬੀਨ ਰਾਹੀਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕੀਤੇ ਜਾਂਦੇ ਹਨ ਔਰ ਇੱਥੋਂ ਖੜ੍ਹੇ ਹੋ ਕੇ ਲੋਕ ਅਰਦਾਸਾਂ ਬੇਨਤੀਆਂ ਕਰਦੇ ਹਨ ਅਤੇ ਦਰਸ਼ਨ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਕਰਦੇ ਹਨ। ਕੰਡਿਆਲੀ ਤਾਰ ਬਿਲਕੁਲ ਪਾਣੀ ਦੇ ਵਿੱਚ ਇਸ ਵਕਤ ਡੁੱਬੀ ਪਈ ਹੈ ਔਰ ਪਾਣੀ ਕਾਫੀ ਜਿਹੜਾ ਉਹ ਇਕੱਠਾ ਹੋ ਚੁੱਕਾ ਔਰ ਸਾਹਮਣੇ ਪਾਸੇ ਪਾਕਿਸਤਾਨ ਦੇ ਵਾਲੇ ਪਾਸੇ ਤੁਸੀਂ ਦੇਖ ਰਹੇ ਹੋ ਜਿੱਥੇ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜੀ ਸਥਿਤ ਹਨ। ਬਿਲਕੁਲ ਇੱਥੇ ਖੜ੍ਹੇ ਹੋ ਕੇ ਦਰਸ਼ਨ ਹੁੰਦੇ ਹਨ ਔਰ ਸਾਡੇ ਨਾਲ ਇੱਥੇ ਕੁਛ ਲੋਕ ਨੇ ਜਿਹੜੇ ਇੱਥੇ ਦਰਸ਼ਨ ਦੀਦਾਰੇ ਕਰਨ ਵਾਸਤੇ ਜਾਂ ਪਾਣੀ ਨੂੰ ਦੇਖਣ ਵਾਸਤੇ ਪਹੁੰਚੇ ਹਨ। ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਹਨ। ਸਾਡੇ ਨਾਲ ਕੁਛ ਇੱਥੇ ਲੋਕ ਵਸਨੀਕ ਨੇ ਜਿਹੜੇ ਆਏ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਵਾ ਸਿੰਘ ਜੀ।
ਪਾਣੀ ਇਕੱਠਾ ਹੋਇਆ ਜਿਹੜਾ ਤਾਰਾਂ ਦੇ ਨਾਲ?
ਹਾਂਜੀ, ਪਾਣੀ
ਅਗਰ ਜ਼ਿਆਦਾ ਇਕੱਠਾ ਹੁੰਦਾ ਤਾਂ ਨੁਕਸਾਨ?
ਨੁਕਸਾਨ ਹੁੰਦਾ ਜੀ, ਜ਼ਿਆਦਾ ਇਕੱਠਾ ਹੋਵੇ ਤਾਂ ਫਿਰ ਟੁੱਟ ਜੇ ਤਾਂ ਇੱਧਰ ਨੂੰ ਜਾ ਸਕਦਾ ਹੈ। ਤੇ ਬਾਕੀ ਜਿਹੜਾ ਵਾ ਆਪਣੀ ਹੱਦ 'ਚ ਆ ਪਾਣੀ, ਇੱਥੇ ਤਾਂ ਆਪਣੀ ਹੱਦ 'ਚ ਹੀ ਆ। ਹਾਂਜੀ।
ਕਿੰਨਾ ਕੁ ਪਾਣੀ, ਅਗਰ ਬਰਸਾਤ ਏਦਾਂ ਹੀ ਹੁੰਦੀ ਰਹੀ ਤੇ ਫਿਰ?
ਫਿਰ ਤਾਂ ਬਹੁਤ ਮੁਸ਼ਕਲ ਹੋ ਜਾਏਗੀ ਜੇ ਹੋਰ ਆਈ ਤੇ।
ਜੇ ਹੋਰ ਹੋਈ ਤਾਂ?
ਹਾਂ, ਮੁਸ਼ਕਲ ਹੋ ਜਾਏਗੀ ਬਹੁਤ ਜ਼ਿਆਦਾ।
ਕੋਈ ਇੱਥੇ ਆਇਆ ਸਰਕਾਰੀ ਅਧਿਕਾਰੀ ਵੇਖਣ ਵਾਸਤੇ?
ਨਹੀਂ, ਕੋਈ ਨਹੀਂ ਆਇਆ।
ਹਾਲੇ ਤੱਕ ਕੋਈ ਨਹੀਂ?
ਨਹੀਂ। ਹਾਂਜੀ।
ਕੁਝ ਹੋਰ ਲੋਕ ਨੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹ ਇੱਥੇ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।
ਹਾਂਜੀ ਭਾਈ ਸਾਹਿਬ, ਪਾਣੀ ਦਰਸ਼ਨ ਸਥਲ ਤੇ ਭਰ ਚੁੱਕਾ ਔਰ ਤੁਸੀਂ ਦੇਖਣ ਆਏ ਹੋ ਤੇ ਹਾਲਾਤ ਕਿਵੇਂ ਨੇ?
ਹਾਲਾਤ ਠੀਕ ਨਹੀਂ ਲੱਗ ਰਹੇ। ਇਹ ਬੜੇ ਚਿਰਾਂ ਬਾਅਦ ਆ ਜਿਹੜੀ ਬਰਸਾਤ ਇਹ 3-4 ਦਿਨ ਲਗਾਤਾਰ ਹੋਈ ਹੈ ਨਾ, ਜਿਹਨੂੰ ਝੜੀ ਕਹਿੰਦੇ ਆ, ਲੱਗਦੀ ਹੁੰਦੀ ਹੈ, ਉਹ ਕਾਫੀ ਅਰਸਾ ਹੋ ਗਿਆ ਕਦੀ ਲੱਗੀ ਨਹੀਂ। ਤੇ ਉੱਦਾਂ ਪਿੰਡਾਂ ਵਿੱਚ ਵੀ ਹੁਣ ਪਾਣੀ ਜਿਹੜਾ ਪੈਲੀਆਂ 'ਚੋਂ ਬੰਨੇ ਟੱਪ ਜਿਹੜਾ ਨਾ ਉਹ ਤੁਰ ਪਿਆ ਮਾੜਾ ਮਾੜਾ। ਤੇ ਇਹ ਵੀ ਜਿਹੜਾ ਪਾਣੀ ਜੇ ਤੇ ਜਾਂ ਤੇ ਬਰਸਾਤ ਹਟ ਜੇ ਤੇ ਫਿਰ ਤੇ ਕੋਈ ਗੱਲ ਨਹੀਂ, ਤੇ ਜਿੱਦਾਂ ਬਰਸਾਤ ਅਜੇ ਵੀ ਹੋਈ ਜਾ ਰਹੀ ਹੈ ਤੇ ਕੋਈ ਪੱਕਾ ਨਹੀਂ ਗਾ ਪਤਾ ਹਟਣ ਦਾ, ਫਿਰ ਇਹ ਥੋੜ੍ਹੀ ਜਿਹੀ ਖਤਰੇ ਵਾਲੀ ਗੱਲ ਆ, ਖਤਰੇ ਵਾਲੀ ਗੱਲ।
ਔਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਇਹ ਇਸ ਵੇਲੇ ਤੁਹਾਨੂੰ?
ਨਹੀਂ, ਨਾ ਇੱਥੇ ਤੇ ਨਾ ਹੀ ਕੋਈ ਪਿੰਡਾਂ ਵਿੱਚ ਨਹੀਂ। ਸਿਰਫ ਮਾੜਾ ਮੋਟਾ ਆਪਣੇ ਆ ਨਾ ਇੰਟਰਨੈਟ ਰਾਹੀਂ, ਜਿੱਦਾਂ ਫੇਸਬੁੱਕ ਰਾਹੀਂ ਦੱਸੀ ਦੁੱਸੀ ਜਾਂਦੇ ਨੇ ਮਾੜਾ ਮੋਟਾ, ਮਾੜਾ ਮੋਟਾ, ਬਾਕੀ ਹੋਰ ਨਹੀਂ ਗਾ ਕੋਈ, ਕਿਸੇ ਪਿੰਡ ਪੰਡ 'ਚ ਨਹੀਂ ਗਿਆ ਕੋਈ ਵੀ ਅਧਿਕਾਰੀ ਪ੍ਰਸ਼ਾਸਨ ਦਾ। ਬਿਲਕੁਲ ਕੋਈ ਨਹੀਂ ਗਾ ਗਿਆ, ਇਹ ਮਤਲਬ ਨਹੀਂ ਕਿਸੇ ਤਰ੍ਹਾਂ ਦਾ ਕੋਈ। ਤੇ ਵਾਹਿਗੁਰੂ ਕਿਰਪਾ ਕਰੇ ਪਰਮਾਤਮਾ ਜੀ, ਤੇ ਉਹ ਆਪ ਜੋੜ ਰਹਿਣ ਦਿਓ, ਵਾਹਿਗੁਰੂ ਅਕਾਲ ਪੁਰਖ ਕਿਰਪਾ ਕਰੇ।
ਤਸਵੀਰਾਂ ਦੇ ਵਿੱਚ ਕਿ ਸੰਗਤ ਜਿਹੜੀ ਆ ਉਹ ਇੱਥੇ ਧੁੱਸੀ ਬੰਨ੍ਹ ਉੱਤੇ ਪਹੁੰਚ ਰਹੀ ਹੈ ਲਗਾਤਾਰ, ਇਸ ਪਾਣੀ ਵਧਦੇ ਜਿਹੜਾ ਜਲ ਸਤਰ ਆ ਉਹਨੂੰ ਵੇਖਣ ਵਾਸਤੇ। ਔਰ ਬਿਲਕੁਲ ਇੱਥੇ ਜ਼ੀਰੋ ਲਾਈਨ ਦੇ ਉੱਤੇ ਆ, ਕੰਡਿਆਲੀ ਤਾਰ ਦੇ ਨਾਲ ਬਿਲਕੁਲ ਪਾਣੀ ਜਿਹੜਾ ਕਾਫੀ ਜਮ੍ਹਾਂ ਹੋਇਆ। ਔਰ ਕੰਡਿਆਲੀ ਤਾਰ ਦੀਆਂ ਤਸਵੀਰਾਂ ਤੁਹਾਨੂੰ ਬਿਲਕੁਲ ਲਾਗੇ ਤੋਂ, ਬਿਲਕੁਲ ਸਾਹਮਣੇ ਵਾਲੇ ਪਾਸੇ ਪਾਕਿਸਤਾਨ ਦਾ ਏਰੀਆ, ਜਿੱਥੇ ਕਿ ਉਹ ਪਾਕਿਸਤਾਨ ਦੇ ਪਸ਼ੂ ਜਾ ਰਹੇ ਨੇ ਔਰ ਡੰਗਰ ਜਾ ਰਹੇ ਨੇ ਜਿਨ੍ਹਾਂ ਨੂੰ ਲੈ ਕੇ, ਔਰ ਉਹ ਸੋਲਰ ਸਿਸਟਮ ਉਹ ਪਾਕਿਸਤਾਨ ਦੀ ਹੱਦ ਦੇ ਵਿੱਚ ਲੱਗਾ ਹੋਇਆ ਔਰ ਉੱਥੋਂ ਦੀਆਂ ਜਿਹੜੇ ਮੱਝਾਂ ਗਾਵਾਂ ਲੈ ਕੇ ਲੋਕ ਪਾਕਿਸਤਾਨ ਵਾਲੀ ਸਾਈਡ ਤੇ, ਤੁਸੀਂ ਹੁਣ ਤਸਵੀਰਾਂ ਦੇਖ ਰਹੇ ਹੋ। ਔਰ ਬਿਲਕੁਲ ਜ਼ੀਰੋ ਲਾਈਨ ਤੇ ਹੈ, ਜ਼ੀਰੋ ਲਾਈਨ ਤੇ ਤੁਹਾਨੂੰ ਰਿਪੋਰਟ ਦਿਖਾ ਰਹੇ ਹਾਂ ਕਿ ਕਿਵੇਂ ਇਸ ਵੇਲੇ ਤਾਰਾਂ ਡੁੱਬ ਚੁੱਕੀਆਂ ਨੇ ਪਾਣੀ ਦੇ ਵਿੱਚ। ਕੰਡਿਆਲੀ ਤਾਰ ਹੈ ਜਿਹੜੀ ਕਿ ਭਾਰਤ ਪਾਕਿਸਤਾਨ ਜ਼ੀਰੋ ਲਾਈਨ ਦੇ ਉੱਤੇ ਲੱਗੀ ਹੋਈ ਹੈ। ਔਰ ਕਰਤਾਰਪੁਰ ਸਾਹਿਬ ਸਾਹਮਣੇ ਟਰਮੀਨਲ ਹੈ ਪਾਕਿਸਤਾਨ ਦਾ, ਔਰ ਇਹ ਟਰਮੀਨਲ ਦੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੁਲ ਆ, ਇਹ ਪੁਲ ਪਾਕਿਸਤਾਨ ਵਾਲੇ ਪਾਸੇ ਆ ਔਰ ਇੱਧਰ ਜਿਹੜਾ ਪੁਲ ਹੈ ਆਪਣੀ ਸਾਈਡ ਤੇ ਆ, ਜਿੱਥੋਂ ਕਿ ਯਾਤਰਾ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਵਾਸਤੇ ਨਿਰੰਤਰ ਚੱਲਦੀ ਹੈ। ਪਰ ਫਿਲਹਾਲ ਯਾਤਰਾ ਭਾਰਤ ਪਾਕਿਸਤਾਨ ਜੰਗ ਦੌਰਾਨ ਬੰਦ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਹੁਣ ਲਗਾਤਾਰ ਯਾਤਰਾ ਬੰਦ ਆ। ਪਰ ਪਾਣੀ ਜਿਹੜਾ ਉਹ ਇਸ ਵਕਤ ਕੰਡਿਆਲੀ ਤਾਰ ਦੇ ਨਾਲ ਬਿਲਕੁਲ ਕਾਫੀ ਮਾਤਰਾ ਵਿੱਚ ਇਕੱਠਾ ਹੋ ਗਿਆ। ਅਗਰ ਇਸੇ ਤਰ੍ਹਾਂ ਪਾਣੀ ਵੱਧਦਾ ਜਾਂਦਾ ਤਾਂ ਫਿਰ ਧੁੱਸੀ ਬੰਨ੍ਹ ਨੂੰ ਵੀ ਖਤਰਾ ਤੇ ਨਾਲ ਲੱਗਦੇ ਡੇਰਾ ਬਾਬਾ ਨਾਨਕ ਲੱਗਦੇ ਦਰਜਨਾਂ ਪਿੰਡਾਂ ਨੂੰ ਵੀ ਇਸ ਦਾ ਖਤਰਾ ਹੋ ਸਕਦਾ। ਪਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਦੀ ਕੋਈ ਮੁਕੰਮਲ ਤੌਰ ਤੇ ਕੋਈ ਪ੍ਰਬੰਧ ਕੀਤੇ ਜਾਣ ਤਾਂ ਜੋ ਇਹ ਨੁਕਸਾਨ ਹੋਣੋਂ ਬਚ ਜੇ। ਔਰ ਤਸਵੀਰਾਂ ਬਿਲਕੁਲ ਇਸ ਵਕਤ ਜ਼ੀਰੋ ਲਾਈਨ ਦੀਆਂ ਨੇ। ਔਰ ਇੱਧਰ ਹੈ ਧੁੱਸੀ ਬੰਨ੍ਹ ਵਿਖਾ ਦਿੰਦੇ ਤੁਹਾਨੂੰ। ਧੁੱਸੀ ਬੰਨ੍ਹ ਆ ਜ਼ੀਰੋ ਲਾਈਨ ਦੇ ਉੱਤੇ ਔਰ ਧੁੱਸੀ ਬੰਨ੍ਹ ਦੀਆਂ ਤਸਵੀਰਾਂ ਨੇ। ਇਹ ਧੁੱਸੀ ਬੰਨ੍ਹ ਦੇ ਨਾਲ ਪਾਣੀ ਬਿਲਕੁਲ ਲੱਗਾ ਹੋਇਆ ਅੱਗੇ ਤੱਕ ਤੁਸੀਂ ਦੇਖ ਰਹੇ ਹੋ। ਔਰ ਅਗਰ ਇਹ ਬੰਨ੍ਹ ਟੁੱਟਦਾ, ਧੁੱਸੀ ਟੁੱਟਦੀ ਹੈ ਤੇ ਸਾਰਾ ਪਾਣੀ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਦਾਖਲ ਹੋ ਸਕਦਾ।
ਗੱਲ ਨੂੰ ਵੇਖਣ ਲਈ ਤੇ ਕਲੀਅਰ ਕਰਨ ਦੇ ਲਈ ਅਸੀਂ ਵੀ ਇੱਥੇ ਪਹੁੰਚੇ ਹਾਂ ਔਰ ਕਿਉਂਕਿ ਇੱਥੇ ਅਫਵਾਹਾਂ ਬਹੁਤ ਜ਼ਿਆਦਾ ਹੈ ਤੇ ਇਹ ਪਾਣੀ ਜਿਹੜਾ ਬਿਲਕੁਲ ਜਿਹੜਾ ਨਾਲ ਲੱਗਾ ਹੈ, ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਤੇ ਹੈਗਾ। ਜੇ ਪਿਛਲੇ ਪਾਸੇ ਹੋਰ ਬਰਸਾਤ ਹੁੰਦੀ ਆ ਜਾਂ ਡੈਮ ਤੋਂ ਪਾਣੀ ਹੋਰ ਛੱਡਿਆ ਜਾਂਦਾ ਤੇ ਮੈਨੂੰ ਲੱਗਦਾ ਹੈ ਕਿ ਡੇਰਾ ਬਾਬਾ ਨਾਨਕ ਲਈ ਵੀ ਇੱਕ ਵੱਡੀ ਚਿੰਤਾ ਦਾ ਕਾਰਨ ਹੋ ਸਕਦਾ ਹੈ। ਜਿਵੇਂ ਬਾਬਾ ਜੀ ਦੱਸ ਰਹੇ ਸੀ ਵੀ ਥੱਲੇ ਪਾਸੇ ਕੋਈ ਪੱਕੀ ਕੰਧ ਹੋਣੀ ਚਾਹੀਦੀ ਆ, ਵੀ ਜਿਵੇਂ ਅਗਲੇ ਪਾਸਿਓਂ ਵੀ ਪਾਣੀ ਜਿਹੜਾ ਘਣੀਏ ਤੋਂ ਵਾਪਸੀ ਆ ਰਿਹਾ, ਸ਼ਾਇਦ ਕੁਛ ਉਹ ਆ, ਕੁਛ ਬਸੰਤਰ ਨਾਲੇ ਦਾ ਪਾਣੀ ਜਿਹੜਾ ਇਸ ਵਕਤ ਇੱਥੇ ਨਾਲ ਲੱਗਾ ਹੋਇਆ। ਤੇ ਫਿਰ ਵੀ ਇਹ ਨੀਵਾਂ ਥਾਂ ਵਾ, ਅਜੇ ਪਾਣੀ ਦਾ ਕੋਈ ਇੰਨਾ ਜ਼ਿਆਦਾ ਪ੍ਰੈਸ਼ਰ ਨਹੀਂ ਵੀ ਇਹ ਕੋਈ ਖਤਰਾ ਬਣ ਸਕਦਾ। ਪਰ ਜੇ ਪਿੱਛੇ ਡੈਮ ਤੋਂ ਪਾਣੀ ਹੋਰ ਛੱਡ ਦਿੱਤਾ ਗਿਆ ਜਾਂ ਬਰਸਾਤ ਹੋਰ ਹੁੰਦੀ ਆ ਤੇ ਫਿਰ ਇਹ ਡੇਰਾ ਬਾਬਾ ਨਾਨਕ ਲਈ ਵੀ ਇੱਕ ਚਿੰਤਾ ਦਾ ਕਾਰਨ ਹੋ ਸਕਦਾ।
ਤੁਹਾਡਾ ਕਹਿਣ ਦਾ ਮਤਲਬ ਪ੍ਰਸ਼ਾਸਨ ਨੂੰ ਚਾਹੀਦਾ ਕਿ ਸਮੇਂ ਦੇ ਨਾਲ ਇਹਦੀ ਸਾਰ ਲਵੇ ਔਰ
ਬਿਲਕੁਲ ਜੀ, ਪ੍ਰਸ਼ਾਸਨ ਨੂੰ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇੱਥੇ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ, ਈਵਨ ਕਿ ਪਿੰਡਾਂ ਦੇ ਲੋਕਾਂ ਨੂੰ ਵੀ ਨਾਲ ਲੈ ਕੇ। ਅਸੀਂ ਸੁਣਿਆ ਕਿ ਕਲਾਨੌਰ ਸੈਕਟਰ ਦੇ ਵਿੱਚ ਉਧਰਲੇ ਪਾਸੇ ਕੁਝ ਪਿੰਡਾਂ ਦੇ ਲੋਕ ਵੀ ਜਿਹੜੇ ਧੁੱਸੀ ਤੇ ਬਕਾਇਦਾ ਪਹਿਰਾ ਦੇ ਰਹੇ ਆ ਵੀ ਕਿਸੇ ਤਰ੍ਹਾਂ ਕਿਤੇ ਧੁੱਸੀ ਕੋਈ ਟੁੱਟੇ ਨਾ, ਕਿਤੇ ਪਾਣੀ ਲੀਕ ਨਾ ਹੋਵੇ, ਕਿਉਂਕਿ ਇੱਕ ਵਾਰੀ ਮਾੜੀ ਜਿਹੀ ਰੁੱਧ ਥਾਣੀ ਪਾਣੀ ਨਿਕਲਿਆ ਤੇ ਕੋਈ ਪਤਾ ਨਹੀਂ ਲੱਗਦਾ ਹੁੰਦਾ ਕਿਹੜੇ ਵੇਲੇ ਮੁੜ ਕੇ ਵੱਡਾ ਘੋਰ ਬਣ ਜਾਂਦਾ। ਇਸ ਕਰਕੇ ਲੋਕ ਵੀ ਚਿੰਤਤ ਨੇ, ਕਿਉਂਕਿ ਹਰੇਕ ਨੂੰ ਆਪਣੀਆਂ ਫਸਲਾਂ ਦਾ, ਘਰਾਂ ਦਾ, ਬੱਚਿਆਂ ਦਾ, ਪਸ਼ੂਆਂ ਦਾ ਜਿਹੜਾ ਉਹਨਾਂ ਨੂੰ ਫਿਕਰ ਆ, ਉਹਨਾਂ ਨੂੰ ਚਿੰਤਾ ਹੈ। ਤੇ ਇਸ ਕਰਕੇ ਸਾਰੇ ਲੋਕ ਵੀ ਚਾਹੁੰਦੇ ਆ ਕਿ ਪ੍ਰਸ਼ਾਸਨ ਵੀ ਇਸ ਗੱਲ ਦੇ ਉੱਤੇ ਚੌਕਸ ਰਵੇ ਤੇ ਉਹਨਾਂ ਦੀਆਂ ਸੇਵਾਵਾਂ ਵੀ ਲਈਆਂ ਜਾਣ।
ਜਿਹੜੇ ਲੋਕ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਪਾਣੀ ਵੇਖਣ ਹੀ ਆ ਜਾਂਦੇ ਵੀ ਜਿੱਦਾਂ
ਨਹੀਂ, ਮੇਰੇ ਹਿਸਾਬ ਨਾਲ ਇਹ ਕੋਈ ਸਿਆਣਪ ਨਹੀਂ, ਇਹ ਸਿਆਣਪ ਨਹੀਂ। ਇਹ ਕੋਈ ਅੱਜ ਦੀ ਡੇਟ 'ਚ ਜੇ ਕਹਿ ਲਈਏ ਤੇ ਕਿਸਾਨਾਂ ਦੇ ਮਤਲਬ ਚਿਹਰਿਆਂ ਦੇ ਉੱਤੇ ਚਿੰਤਾ ਦੀਆਂ ਲਕੀਰਾਂ ਨੇ, ਕਿਉਂਕਿ ਇੱਕ ਪੂਰੀ ਛਮਾਹੀ ਦੀ ਫਸਲ ਦੇ ਉੱਤੇ ਉਹ ਬੜੀਆਂ ਆਸਾਂ ਉਮੀਦਾਂ ਲਾ ਕੇ ਨਹੀਂ, ਬਿਲਕੁਲ ਇਹ ਗਲਤ ਗੱਲ ਆ, ਇਹ ਵੱਡੀ ਚਿੰਤਾ ਦਾ ਕਾਰਨ ਆ।
ਪਿਕਨਿਕ ਸਪੌਟ ਬਣਾ ਲਿਆ।
ਔਰ ਮੈਂ ਸਮਝਦਾ ਕਿ ਇੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਆਪ ਆਉਣਾ ਚਾਹੀਦਾ, ਖਾਸ ਹਦਾਇਤਾਂ ਦੇਣੀਆਂ ਚਾਹੀਦੀਆਂ ਤੇ ਆਵਾਮ ਦਾ ਜਿਹੜਾ ਸਹਿਯੋਗ ਲੈ ਕੇ ਤੇ ਕਿਤੇ ਨਾ ਕਿਤੇ ਇੱਕ ਵੱਡੇ ਹਾਂ, ਵੱਡਾ ਜਿਹੜਾ ਕੋਈ ਡਿਜ਼ਾਸਟਰ ਕੱਲ੍ਹ ਨੂੰ ਹੋ ਸਕਦਾ, ਉਹਨੂੰ ਰੋਕਣ ਦੇ ਵਿੱਚ ਜਿਹੜਾ ਵਾ ਉਹ ਪੂਰਾ ਖਿਆਲ ਰੱਖਣਾ ਚਾਹੀਦਾ।
ਆਵਾਜਾਈ ਨੂੰ। ਸੋ ਇਹ ਸਨ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਤੇ ਬਣੇ ਦਰਸ਼ਨ ਸਥਲ ਦੇ ਲੋਕ ਜਿਹੜੇ ਕਿ ਇੱਥੇ ਪਾਣੀ ਨੂੰ ਦੇਖਣ ਵਾਸਤੇ ਆਏ ਔਰ ਇਹਨਾਂ ਦਾ ਕਹਿਣਾ ਕਿ ਪਾਣੀ ਨੂੰ ਦੇਖਣ ਵਾਸਤੇ ਬੱਚਿਆਂ ਨੂੰ ਨਾਲ ਲੈ ਕੇ ਆ ਰਹੇ ਨੇ। ਇਹ ਇੱਕ ਚੰਗੀ ਗੱਲ ਨਹੀਂ ਹੈ, ਕਿਉਂਕਿ ਪਾਣੀ ਹੈ, ਪਾਣੀ ਕਿਸੇ ਵੇਲੇ ਵੀ ਧੁੱਸੀ ਬੰਨ੍ਹ ਟੁੱਟ ਸਕਦਾ, ਕੁਛ ਹੋ ਸਕਦਾ। ਸੋ ਇਹਤਿਆਤ ਵਰਤਣਾ ਚਾਹੀਦਾ। ਔਰ ਡੇਰਾ ਬਾਬਾ ਨਾਨਕ ਤੋਂ ਗੁਰਪ੍ਰੀਤ।